ਪੰਜਾਬ ਦੇ ਪਿੰਡਾਂ 'ਚ ਸਿੱਖ ਲੱਭੋਗੇ ਤੇ ਸ਼ਾਇਦ ਇੱਕ ਵੀ ਨਾ ਲਵੇ ਸੰਤ ਲਵੜਿਆਂ ਤੇ 10-10 ਮਿਲ ਜਾਣਗੇ ਮੈਂ ਫਿਰ ਅਰਜ਼ ਕਰਾਂ 10000 ਦੇ ਕਰੀਬ ਮਨੁੱਖ ਬੈਠੇ ਹੋਣ ਮੰਦਰ ਮਸਜਿਦ ਗੁਰਦੁਆਰੇ 'ਚ ਇੱਕ ਜਗ੍ਹਾ ਸੂ ਆਉਂਦਾ ਹੈ ਬਾਕੀ ਨਹੀਂ ਕਦੇ ਹੀ ਨਹੀਂ ਆਉਂਦੇ ਬਚਪਨ ਮੈਨੂੰ 48 ਸਾਲ ਅਖਾ ਕਰਦੇ ਹੋ ਗਏ ਨੇ ਕਿਦਰ ਇਹਨੂੰ ਕਠੋਰ ਬਚਨ ਨਾ ਸਮਝ ਲੈਣਾ ਮੈਂ ਪਰੇ ਅਨੁਭਵ ਦੀਆਂ ਗੱਲਾਂ ਦੇ ਕਹਿ ਰਿਹਾ ਹੋ ਸਕਦਾ ਹੈ ਮੇਰਾ ਅਨੁਭਵ ਗਲਤ ਹੋਵੇ ਐਸਾ ਮੇਰਾ ਦਾਵਾ ਵੀ ਨਹੀਂ ਕਿ ਮੇਰਾ ਅਨੁਭਵ ਗਲਤ ਹੋਵੇ ਪਰ ਜੋ ਮੈਂ ਆਕੜੇ ਪੇਸ਼ ਕਰ ਰਿਹਾ ਆ ਆਮ ਕਿ ਗਹਿਰੇ ਤਵੇ ਲੋਗਾਂ ਦੇ ਇਹੀ ਆਕੜੇ ਨੇ 10000 ਦੇ ਕਰੀਬ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਚਰਚ ਬੈਠੇ ਹੋਣ ਇੱਕ ਜਗ੍ਹਾ ਸੂ ਹੁੰਦਾ ਜਿਹਨੂੰ ਸਮਝ ਆਵੇ ਜੋ ਚੱਲ ਰਿਹਾ ਸੁਚੇਤ ਪਰਮਾਤਮਾ ਦੇ ਪ੍ਰਤੀ ਘਰਮ ਦੇ ਪ੍ਰਤੀ ਜਾਗਦੇ ਆ ਪਸ਼ੂ ਪਰਿਵਾਰ ਦੇ ਪ੍ਰਤੀ ਵੀ ਨਹੀਂ ਜਾਗਿਆ ਉਹਨੂੰ ਪਰਿਵਾਰ ਦਾ ਵੀ ਨਹੀਂ ਪਤਾ ਮਨੁੱਖ ਜਿਆਦਾ ਜਾਗੇ ਤੈਨੂੰ ਪਰਿਵਾਰ ਦਾ ਪਤਾ ਚੱਲਦੇ ਆ ਧੀ ਭੈਣ ਦਾ ਪਤਾ ਚੱਲਦੇ ਆ ਮਾਮੇ ਮਾਸੀਆਂ ਦਾ ਪਤਾ ਚੱਲ ਗਿਆ ਗਾਦੀ ਨਾਨੀ ਦਾ ਪਤਾ ਚੱਲ ਗਿਆ ਸੱਸ ਸਹੁਰੇ ਦਾ ਪਤਾ ਚੱਲ ਗਿਆ ਪਸ਼ੂ ਨੂੰ ਇਹ ਵੀ ਨਹੀਂ ਪਤਾ ਜਿਆਦਾ ਜਾਗੇ ਪਰ ਮੈਂ ਅਰਜ਼ ਕਰਾਂ 10000 ਦੇ ਕਰੀਬ ਕਿਦਰੇ ਲੋਕੀ ਬੈਠੇ ਹਨ ਇੱਕ ਨੂੰ ਪਰਮਾਤਮਾ ਦਾ ਵੀ ਬੋਧ ਹੈ ਨਿਹਰਾ ਪਰਿਵਾਰ ਦਾ ਨਹੀਂ ਪਰਮਾਤਮਾ ਦਾ ਵੀ ਪਤਾ ਚੱਲਦਾ ਹੈ ਨਿਹਰੇ ਸੋਨੇ ਚਾਂਦੀ ਦਾ ਨਹੀਂ ਪ੍ਰਭੂ ਦਾ ਵੀ ਪਤਾ ਚੱਲਦਾ ਹੈ ਨਿਹਰਾ ਧਨ ਦਾ ਨਹੀਂ ਧਰਮ ਦਾ ਵੀ ਗਿਆਨ ਹੋ ਗਿਆ ਜਾਗ ਗਿਆ ਸੁਚੇਤ ਹੋ ਗਿਆ ਸਮਝ ਆ ਗਈ ਉਹ ਧਿਆਨ ਨਾਲ ਸੁਣਨਾ 10000 ਜਗਿਆ ਤੋਂ ਬੈਠੇ ਹੋਣ ਉਹਨਾਂ ਇੱਕ ਸਾਧੂ ਹੁੰਦਾ ਜਿਹਦੀ ਸੁਰਤ ਚੱਲ ਪਈ ਹੈ ਜਾਗਦੇ ਤੇ ਕਈ ਮਿਲਦੇ ਨੇ ਪਰ ਚੱਲਦੇ ਨਹੀਂ ਸਮਝਦੇ ਆਲੀ ਸਮਝਿਆ ਇੱਕ ਸਾਧੂ ਆਉਂਦਾ ਜੋ ਚੱਲ ਪਿਆ ਹੈ ਉਹਦੀ ਸੁਰਤ ਚੱਲ ਪਈ ਹੈ ਉਹਦਾ ਧਿਆਨ ਚੱਲ ਪਿਆ ਔਰ ਇਹ ਜ਼ਮੀਨੀ ਰਸਤਾ ਨਹੀਂ ਪਹਾੜੀ ਰਸਤਾ ਹੈ ਕਿਉਂ ਘਟ ਘੜੀ ਰਾਮ ਕੀ ਪੈਂਚੜੇ ਉਹ ਕਰੀ ਮੁਕਤਸਰ ਮੈ ਰਸਤਾ ਦਸ ਹਜ਼ਾਰ ਦੇ ਕਰੀਬ ਕਿਧਰੇ ਸਾਧੂ ਬੈਠੇ ਹੋਣ ਤੋ ਇੱਕ ਖਾਲਸਾ ਹੁੰਦਾ ਏ ਇੱਕ ਸੰਤ ਹੁੰਦਾ ਏ ਇੱਕ ਬ੍ਰਹਮ ਗਿਆਨੀ ਆਉਂਦਾ ਏ ਬਾਕੀ ਨਹੀਂ ਇਸੇ ਸਾਬ ਨੇ ਨਾਲ ਕੋਈ ਕਰੋੜਾਂ ਵਿੱਚ ਟਿਕਲ ਸਮ ਕੋਈ ਕਰੋੜਾਂ ਵਿੱਚ ਟਿਕਰਾਲਸ ਕੋਟਨਵੇਂ ਨਾਨਕੋ ਨਾਰਾਇਣ ਜੈ ਚੇਤ ਜਣਾ ਖਣਾ ਖਾਲਸਾ ਨਹੀਂ ਨੇ ਪਤਨੀ ਸ਼ਬਦ ਬਰਦਾਸ਼ਤ ਕਰੋਗੇ ਕਿਨੇ ਜਣਾ ਖਣਾ ਸੰਤ ਨਹੀਂ گرمک ہوئے پچھانا جو جو اگے جائیے یاترا کٹنوں کی جاری چڑائی چڑھائی بکڑی چڑھائی اس چڑھائی نو کی عبور کریے اور خالصہ بنیے ਇਹ ਉਪਕਤੀ ਧਨਵਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਦੱਸਦੇ ਨੇ ਜਾਗਤ ਜੋਤ ਜਪੈ ਸਬਾ ਸਰ ਇਕ ਬਿਨਾ ਮੰਨ ਇਕ ਨਾ ਨੇ ਸ਼ਬਦ ਇਹ ਖीलियां ਪੰਕਤੀਆਂ ਨੇ ਪੂਰਨ ਜੋਤ ਜਗੇ ਗੱਟਵੇ ਤਬ ਖਾਲਸਤਾ ਹੈ ਨਾ ਖਾਲਸਤਾ ਹੈ ਜਿਵੇਂ ਧਨਵਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਨੇ ਕੋਲ ਬਲਾ ਸਹਿ ਕਰਾਂਗੇ ਬਾਕੀ ਦੀ ਵਿਚਾਰਾ ਦਾਸ ਅੰਤ ਸ਼ਾਮ ਨੂੰ ਆਪ ਜੀ ਦੇ ਸਾਹਮਣੇ ਰੱਖੇਗਾ ਆ ਕਿਤਨਾ اپنا من بنا کے رکھنا کے بچار ہے سب کچھ چل رہے ہیں دل رو چلے نس چلے نس سس تار کا لکھ یا پلو سورج چند تارے پہاڑ پرتھوی بنسپتی پشو بکشی سب چل رہے ہیں کتنے پہنچنا ہے سب نے سنت ہونا ہے سب نے خالصا ہونا ہے سب نے پرماتما سب نے ایشور ہونا ਉਹ ਈਸ਼ਵਰ ਜੋ ਨੈਚਲ ਹੈ ਔਰ ਇਹ ਸਾਰੇ ਚੰਚਲ ਨੇ ਚੱਲ ਰਹੇ ਨੇ ਚੱਲ ਰਹੇ ਨੇ ਚੱਲ ਰਹੇ ਨੇ ਜੋ ਚੱਲ ਰਹੇ ਹੈ ਚੱਲ ਰਹੇ ਹੈ ਚੰਚਲ ਜੋ ਟਿਕੇ ਹੋਇਆ ਹੈ ਨਹਿ ਚਲ ਚਲਦੀ ਯਾਤਰਾ ਨਹਿ ਚਲਦੀ ਏ ਤਰਫ ਕਿਸੇ ਜਨਮ ਦੇ ਸੰਪੂਰਨ ਹੋਵੇ ਕਿਉਂਕਿ ਮਨੁੱਖਾ ਜਨਮ ਮਿਲੇ ਹੀ ਹੈ ਨਹਿ ਚਲਦੇ ਚਲੀਨ ਹੋਣ ਵਾਸਤੇ ਔਰ ਇਹ ਯਾਤਰਾ ਕਿਵੇਂ ਸੰਪੂਰਨ ਹੋਵੇ ਹਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੈਨੂੰ ਸਤਿ ਸ੍ਰੀ ਅਕਾਲ ਹੈ ਅੱਜ ਫੇਸਬੁਕ ਤੋਂ ਗਨਗੁਰੂ ਨਾਨਕ ਦੇਵ ਜੀ ਮਹਾਰਾਜ ਸਮਰਪਤ ਅਦੇ ਇਸ ਪ੍ਰਕਰਨ ਨੂੰ ਅਮਰ ਕੋਨਾ ਦੇ ਅਨੁਭਵ ਦੇ ਮੁਤਾਬਕ ਗੁਰਮਤ ਆਸ਼ੇ ਦੇ ਬਤਾਵ ਪੜੇ ਸਾਹਮਣੇ ਲੜੀ ਵਾਰ ਹੋ ਸਕਾ ਬਾਕੀ ਵਿਚਾਰਾ ਕਲ ਸ਼ਾਵਨ ਨੂੰ ਜਿੰਨੇ ਸਮੇਂ ਲਈ ਪੁਰਾਣ ਰੱਖਿਆ ਗਿਆ 10 11 ਉਹ ਜਿਵੇਂ ਸਤਿਗੁਰ ਨੇ ਕੋਈ ਰੁਚੀ ਬਣਾਈ ਤਾਂ ਕੋਈ ਗੌਰ ਪ੍ਰਕਰਨ ਸਵੇਰੇ ਪੜੇ ਸਾਹਮਣੇ ਪਰਮ ਕਰਾਂਗੇ ਉਹ ਇਸ ਸਵਾਪ ਦੀ ਸਾਰਿਆਂ ਦਾ ਹਾਰਦਿਕ ਤੌਰ ਤੇ ਪ੍ਰਾਰਥਨਾ ਥਕੇ ਹੋਇਆ ਮੈਂ ਬਹੁਤ ਸੀ ਕਈ ਰਾਤਾਂ ਦਾ ਨਿੰਦਰਾ ਸੀ ਸੋਚਦਾ ਸੀ ਮੈਂ ਹਾਜ਼ਰੀ ਪਰ ਸਕਾਂਗਾ ਕਿ ਨਹੀਂ ਪਰ ਤੁਹਾਡੀ ਅਸੀਸ ਨੇ ਤੁਹਾਡੀ ਕਾਜ਼ਰਤਾ ਨੇ ਮੇਰਾ ਮਨ ਬਣਾਇਆ ਕਿਤਨੀ ਸੇਵਾ ਪਰਵਾਨ ਕਰ ਲੈਣੀ ਕਬੂਲ ਕਰ ਲੈਣੀ ਬੋਲ ਚੁਗਦੀ ਸ਼ਵਾ ਪਤੇ ਪਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਚਾਰ ਨਾਲ ਸੁਣਨਾ ਦੇਖੋ ਲੋਕਾਂ